ਉਹ ਕਾਰਾਂ ਕੋਠੀਆਂ ਵਿੱਚ ਰਹਿੰਦੇ ਨੇ, ਠਾਉਂਦਾ ਨਹੀਂ ਕੋਈ ਸੁੱਤਿਆਂ ਨੂੰ। ਮਾਪਿਆਂ ਦਾ ਸਤਿਕਾਰ ਨਹੀਂ ਕਰਦੇ ਵੇ, ਪਿਆਰ ਨੇ ਕਰਦੇ ਕੁੱਤਿਆਂ ਨੂੰ। ਉਹ ਬਾਪੂ ਲਾਜ ਦੇ ਹੱਥੋਂ ਤੁਰ ਗਿਆ, ਪਿੱਟ ਬੁੱਲ ਨੂੰ ਦੇਣ ਦਵਾਈਆਂ। ਕੀ ਬਣੂਗਾ ਇਸ ਦੁਨੀਆ ਦਾ, ਦੱਸ ਮੇਰਿਆ ਸਾਈਆਂ। ਕੀ ਬਣੂਗਾ ਇਸ ਦੁਨੀਆ ਦਾ, ਦੱਸ ਮੇਰਿਆ ਸਾਈਆਂ। ਉਹ ਵੀਰ ਆਖਦਾ ਭੈਣੇ ਨੀ ਕਰਵਾ ਦੇ ਮੇਰਾ ਹੱਲ, ਨੀ ਆਪਣੀ ਉਸ ਸਹੇਲੀ ਨਾ ਕਰਵਾ ਦੇ ਮੇਰੀ ਗੱਲ। ਉਹ ਕੀ ਰੋਕੂਗਾ ਭੈਣ ਨੂੰ ਜਿੰਨੇ ਓਏ ਆਪ ਹੀ ਸ਼ਰਮਾਂ ਲਾਈਆਂ। ਕੀ ਬਣੂਗਾ ਇਸ ਦੁਨੀਆ ਦਾ, ਦੱਸ ਮੇਰਿਆ ਸਾਈਆਂ। ਕੀ ਬਣੂਗਾ ਇਸ ਦੁਨੀਆ ਦਾ ਵੇ, ਦੱਸ ਮੇਰਿਆ ਸਾਈਆਂ। ਲੈ ਨੀ ਧੀਏ ਕੱਪੜੇ ਧੋ ਦੇ, ਇਹ ਕੱਪੜੇ ਨੇ ਤੇਰੇ ਪਿਓ ਦੇ। ਇੱਕ ਦਿੱਤੀ ਤੈਨੂੰ ਪੱਗ ਧੋਣ ਨੂੰ, ਇੱਕ ਦਿੱਤੀ ਤੈਨੂੰ ਪੱਗ ਧੋਣ ਨੂੰ, ਇਹਨੂੰ ਕੋਲੇ ਖੜ ਸੁਕਾਈਂ ਨੀ ਪੱਗ ਤੇਰੇ ਬਾਬੁਲ ਦੀ। ਇਸ ਪੱਗ ਨੂੰ ਦਾਗ ਨਾ ਲਾਈਂ ਨੀ ਪੱਗ ਤੇਰੇ ਬਾਬੁਲ ਦੀ। ਇਹੋ ਪੱਗ ਉਹ ਬੰਨ੍ਹ ਕੇ ਆਏ ਨੀ ਸੱਥਾਂ ਦੇ ਵਿੱਚ ਬਹਿੰਦਾ, ਨਹੀਂ ਮੇਰੇ ਵਰਗਾ ਕੋਈ ਦੁਨੀਆ ਤੇ ਹਿੱਕ ਠੋਕ ਕੇ ਕਹਿੰਦਾ। ਸੱਥ ਦੇ ਵਿੱਚ ਤੂੰ ਪੱਗ ਨੂੰ ਹਾਏ ਨੀ ਨੀਵੀਂ ਨਾ ਝੁਕਾਈਂ ਨੀ ਪੱਗ ਤੇਰੇ ਬਾਬੁਲ ਦੀ। ਇਸ ਪੱਗ ਨੂੰ ਦਾਗ ਨਾ ਲਾਈਂ ਨੀ ਪੱਗ ਤੇਰੇ ਬਾਬੁਲ ਦੀ। ਕਿੱਧਰ ਗਏ ਤੇਰੇ ਹਾਸੇ, ਖਿੜ ਖਿੜ ਹੱਸਦਾ ਰਹਿੰਦਾ ਸੀ। ਰੂਪ ਜਵਾਨੀ ਤੇਰੇ ਉੱਤੋਂ ਡੁੱਲ ਡੁੱਲ ਪੈਂਦਾ ਸੀ। ਪਰ ਕੀ ਹਾਲ ਬਣਾ ਲਿਆ ਮੇਰੇ ਵਿਆਹੀ ਦੇ ਮਗਰੋਂ, ਬੋਤਲ ਨੂੰ ਗਲ ਲਾ ਲਿਆ ਮੇਰੇ ਵਿਆਹੀ ਦੇ ਮਗਰੋਂ। ਵੇ ਝੱਲਿਆ, ਬੋਤਲ ਨੂੰ ਗਲ ਲਾ ਲਿਆ ਮੇਰੇ ਵਿਆਹੀ ਦੇ ਮਗਰੋਂ। ਹੋਰ ਕੁਝ ਚਾਹੁੰਦਾ ਨੀ ਉਹ ਰੱਬ ਕੋਲੋਂ ਕਾਲਾ, ਬਸ ਮੰਗਦਾ ਏ ਸੁੱਖ ਸਾਰੇ ਜੱਗ ਦੀ। ਸੱਕਿਆਂ ਵਾਲੀਆਂ ਨਿੱਤ ਕਰਦਾ ਦੁਆਵਾਂ, ਧੀਆਂ ਇੱਜ਼ਤ ਰੱਖਣ ਹਰ ਪੱਗ ਦੀ। ਤਾਨਿਆਂ ਦੇ ਨਾਲ ਜੱਗ ਜਿਊਣ ਨੀ ਉਹ ਦਿੰਦਾ, ਧੀ ਪੁੱਤ ਨਾ ਕਿਸੇ ਦਾ ਲੱਗੇ ਮਾੜੇ ਧੰਦੇ ਤੇ। ਦਿਲ ਉੱਤੇ ਲਾਵੀਂ ਨਾ ਗਰੀਬੀ ਵਾਲੀ ਗੱਲ, ਦਿਨ ਚੰਗੇ ਮਾੜੇ ਆਉਂਦੇ ਜਾਂਦੇ ਰਹਿਣ ਬੰਦੇ ਤੇ। ਦਿਲ ਉੱਤੇ ਲਾਵੀਂ ਨਾ ਗਰੀਬੀ ਵਾਲੀ ਗੱਲ, ਦਿਨ ਚੰਗੇ ਮਾੜੇ ਆਉਂਦੇ ਜਾਂਦੇ ਰਹਿਣ ਬੰਦੇ ਤੇ।
ਆਵਾਜ਼ ਦੂਰ ਤਾਈਂ ਜਾਂਦੀ ਆ।
ਟੁੱਟ ਜਾਏ ਪਹਾੜ ਸਿਰ ਤੇ, ਟੁੱਟ ਜਾਏ ਪਹਾੜ ਸਿਰ ਤੇ, ਰੱਬਾ ਟੁੱਟੇ ਨਾ ਸੱਜਣ ਦੀ ਯਾਰੀ। ਨਾ ਟੁੱਟਾ ਹੋਇਆ ਸ਼ੀਸ਼ਾ ਜੁੜਦਾ, ਨਾ ਟੁੱਟਾ ਹੋਇਆ ਸ਼ੀਸ਼ਾ ਜੁੜਦਾ, ਪੈ ਜਾਏ ਜੇ ਤਰੇੜ ਇੱਕ ਵਾਰੀ। ਟੁੱਟ ਜਾਏ ਪਹਾੜ ਸਿਰ ਤੇ, ਰੱਬਾ ਟੁੱਟੇ ਨਾ ਸੱਜਣ ਦੀ ਯਾਰੀ। ਅਸੀਂ ਪਿਆਰ ਚ ਇਹੋ ਖੱਟਿਆ ਏ, ਤੂੰ ਵੱਖ ਰੋਵੇਂ ਮੈਂ ਵੱਖ ਰੋਵਾਂ, ਹੁਣ ਰੋਇਆਂ ਵੀ ਕੀ ਬਣਨਾ ਏ, ਤੂੰ ਵੱਖ ਰੋਵੇਂ ਮੈਂ ਵੱਖ ਰੋਵਾਂ। ਤੈਨੂੰ ਯਾਦ ਹੋਣਾ ਤੇਰੇ ਪਰਦੇ ਨੇ, ਚੁੱਪ ਕਰਕੇ ਨਾਲ ਖਲੋ ਜਾਣਾ। ਮੈਂ ਝੂਠੀ ਗੱਲ ਕੋਈ ਕਰ ਦੇਣੀ, ਤੂੰ ਰੋ ਰੋ ਕਮਲੀ ਹੋ ਜਾਣਾ। ਇਹ ਗੱਲਾਂ ਚੇਤੇ ਕਰ ਕਰ ਕੇ ਸਹੁੰ ਤੇਰੀ ਭਰ ਭਰ ਅੱਖ ਰੋਵਾਂ। ਅਸੀਂ ਪਿਆਰ ਚ ਇਹੋ ਖੱਟਿਆ ਏ, ਤੂੰ ਵੱਖ ਰੋਵੇਂ ਮੈਂ ਵੱਖ ਰੋਵਾਂ, ਹੁਣ ਰੋਇਆਂ ਵੀ ਕੀ ਬਣਨਾ ਏ, ਤੂੰ ਵੱਖ ਰੋਵੇਂ ਮੈਂ ਵੱਖ ਰੋਵਾਂ।